ਹਾਲ ਹੀ ਦੇ ਵਿੱਚ punjab ਸਰਕਾਰ ਨੇ HDFC Bank ਨਾਲ ਕਿਸੇ ਵੀ ਤਰ੍ਹਾਂ ਦਾ ਲੈਣ ਦੇਣ ਕਰਨ ਤੋਂ ਜਿਹੜਾ ਆ ਮਨਾ ਕਰ ਦਿੱਤਾ ਹੈ ਤੇ HDFC Bank ਨੂੰ ਡੀ-ਐਮਪੈਨਲ ਕਰ ਦਿੱਤਾ ਆ। ਸੋ ਇਹ ਸਾਰਾ ਸਟੈਪ ਐਡਾ ਵੱਡਾ ਜਿਹੜਾ ਕਿਉਂ ਲਿਆ ਗਿਆ punjab ਸਰਕਾਰ ਵੱਲੋਂ, ਸਭ ਤੋਂ ਪਹਿਲਾਂ ਆਪਾਂ ਇਹਦੇ ਬੈਕਗ੍ਰਾਉਂਡ ਵੱਲ ਜਾਵਾਂਗੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਓਪਨ ਮਾਰਕੀਟ ਬੋਰੋਇੰਗ ਲਿਮਿਟਸ ਦੀ। ਦੇਖੋ, ਓਪਨ ਮਾਰਕੀਟ ਬੋਰੋਇੰਗ ਲਿਮਿਟ ਹੁੰਦੀ ਹੈ ਕਿ ਜਦੋਂ ਕੋਈ ਵੀ ਸੂਬਾ ਸਰਕਾਰ ਆਪਣੀ GDP ਦਾ, ਯਾਨੀ ਕਿ ਆਪਣੀ ਸਟੇਟ ਦੀ ਜੋ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੁੰਦੀ ਹੈ, ਉਹਦਾ 3% ਐਜ਼ ਅ ਕਰਜ਼ਾ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਮੰਗ ਕਰ ਸਕਦੀ ਹੈ। ਇਸ ਦੇ ਉੱਪਰ ਅਗਰ ਉਹ ਸੈਂਟਰ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦੇ ਤਹਿਤ ਪਾਵਰ ਸੈਕਟਰ ਵਿੱਚ ਲਿਆਂਦੇ ਨੋਰਮਸ ਨੂੰ ਵੀ ਇੰਪਲੀਮੈਂਟ ਕਰ ਦਿੰਦੀ ਹੈ, ਤਾਂ 3% ਤੋਂ ਉੱਪਰ ਉਹ 0.5% ਹੋਰ ਵੀ ਜ਼ਿਆਦਾ ਜਿਹੜਾ ਆਪਣੀ GDP ਦਾ ਜੋ ਹੈ ਬਣਦਾ ਆ, ਉਹ ਕਰਜ਼ਾ ਸਰਕਾਰ ਤੋਂ ਮੰਗ ਕਰ ਸਕਦੀ ਹੈ, ਸੈਂਟਰ ਸਰਕਾਰ ਤੋਂ। ਸੋ ਇਸੇ ਹੀ ਓਪਨ ਮਾਰਕੀਟ ਬੋਰੋਇੰਗ ਲਿਮਿਟਸ ਦੇ ਤਹਿਤ punjab ਸਰਕਾਰ ਨੇ ਸੈਂਟਰਲ ਸਰਕਾਰ ਤੋਂ 48,000 ਕਰੋੜ ਰੁਪਏ ਦੀ ਮੰਗ ਕੀਤੀ ਸੀ, ਪਰ ਸੈਂਟਰ ਸਰਕਾਰ ਨੇ ਇਸ ਦੇ ਵਿੱਚ 16,676 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ। ਹੁਣ ਇਹ ਕਟੌਤੀ ਕਿਉਂ ਕੀਤੀ? ਇਸ ਦਾ ਮੇਜਰ ਰੀਜ਼ਨ ਇਹ ਸੀਗਾ ਕਿ punjab ਨੇ ਜੋ ਪਹਿਲਾਂ ਹੀ ਕਰਜ਼ੇ ਲਏ ਸੀ, ਭਾਵੇਂ ਉਹ ਆਪਣੀਆਂ ਪਾਵਰ ਸਬਸਿਡੀਆਂ ਦੀ ਅਦਾਇਗੀ ਲਈ ਕੀਤੇ ਸੀ ਜਾਂ ਫਿਰ ਪਾਵਰ ਨਾਲ ਸੰਬੰਧਿਤ ਹੋਰ ਇਹਨਾਂ ਦੇ ਜਿਹੜੇ ਖਰਚੇ ਸੀ, ਲਗਭਗ 54,044 ਕਰੋੜ ਰੁਪਏ ਦੀ ਪਾਵਰ ਸਬਸਿਡੀ ਦੀ ਅਦਾਇਗੀ ਕਰਨ ਵਾਸਤੇ ਜਿਹੜੇ ਆ punjab ਸਰਕਾਰ ਨੇ ਪਹਿਲਾਂ ਲਏ ਸੀ। ਫਿਰ ਉਸ ਤੋਂ ਉੱਪਰ 4100 ਕਰੋੜ ਰੁਪਏ ਦੇ ਆਸ-ਪਾਸ ਜਿਹੜੇ ਆ ਉਹ ਉਹਦੇ ਏਰੀਅਰ ਹੀ ਬਣੇ ਪਏ ਸੀਗੇ ਉਸ ਪਾਵਰ ਸਬਸਿਡੀ ਦੇ, ਜੋ ਪੈਸਾ ਇਹਨਾਂ ਨੇ ਚੁੱਕਿਆ ਸੀ ਸੈਂਟਰ ਤੋਂ। ਇਸ ਤੋਂ ਇਲਾਵਾ 1976 ਕਰੋੜ ਰੁਪਏ ਤਾਂ ਉਹ ਸੀਗਾ ਜਿਹੜਾ ਸਰਕਾਰ ਨੇ ਪਹਿਲਾਂ ਹੀ ਦੇਣਾ ਸੀਗਾ, ਪਿਛਲੇ ਜਿਹੜੇ ਇਹਨਾਂ ਦੇ ਕਰਜ਼ੇ ਸੈਂਟਰ ਸਰਕਾਰ ਤੋਂ ਲਏ ਹੋਏ ਸੀ, ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਚੁਕਾਉਣ ਵਾਸਤੇ। ਸੋ ਸਰਕਾਰ ਨੇ ਕੁੱਲ ਮਿਲਾ ਕੇ ਜਿਹੜਾ 16,676 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ, ਯਾਨੀ ਕਿ ਹੁਣ 48,000 ਕਰੋੜ ਚੋਂ ਸਿਰਫ punjab ਸਰਕਾਰ ਦੇ ਹਿੱਸੇ ਲਗਭਗ 31,000 ਕਰੋੜ ਰੁਪਏ ਆਈ। ਇਸ ਕਟੌਤੀ ਤੋਂ ਮਗਰੋਂ punjab ਸਰਕਾਰ ਨੂੰ ਬਹੁਤ ਹੀ ਜਿਹੜੀ ਹੈ ਕਹਿ ਲਓ ਕਿ ਹੱਥਾਂ ਪੈਰਾਂ ਦੀ ਪੈ ਗਈ ਤੇ ਉਸਨੇ ਜਿਹੜਾ ਆਪਣੇ ਜਿੰਨੇ ਵੀ ਉਹਦੇ ਡਿਪਾਰਟਮੈਂਟਸ ਨੇ, ਉਹਨਾਂ ਨੂੰ ਹੁਕਮ ਦਿੱਤਾ ਕਿ ਜਿਹੜਾ ਉਹਨਾਂ ਨੂੰ ਪੈਸਾ ਰਿਲੀਜ਼ ਹੋਇਆ ਸੀ ਹਾਲ ਹੀ ਦੇ ਵਿੱਚ ਔਰ ਉਹਨਾਂ ਕੋਲ ਅਨਯੂਟੀਲਾਈਜ਼ਡ ਪੈਸਾ ਪਿਆ ਆ, ਉਹਨੂੰ ਇਮੀਡੀਏਟਲੀ punjab ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਇਆ ਜਾਵੇ। ਹੁਣ punjab ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣ ਦੇ ਵਿੱਚ ਜਿਹੜੀ ਬਾਰ-ਬਾਰ ਕਹਿਣ ਦੇ ਉੱਤੇ ਵੀ ਜਿਹੜਾ ਡਿਲੇ ਕੀਤਾ ਗਿਆ ਆ, ਟਾਈਮ ਬਾਉਂਡ ਮੈਨਰ ਦੇ ਵਿੱਚ ਨਾ ਜਮ੍ਹਾਂ ਕਰਾਉਣ ਕਰਕੇ HDFC Bank ਦੇ ਉੱਤੇ ਇਹ ਕਾਰਵਾਈ ਜਿਹੜੀ ਹੈ ਕੀਤੀ ਗਈ। HDFC Bank ਨੂੰ ਬਾਰ-ਬਾਰ ਇਹ ਜਿਹੜਾ ਸੀਗਾ ਕਿਹਾ ਗਿਆ ਕਿ ਉਹ ਜਿਹੜਾ ਸਰਕਾਰ ਦੇ ਨਾਲ ਕੋਆਪਰੇਟ ਕਰੇ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਜਿਹੜੇ ਡਿਫਰੈਂਟ ਡਿਪਾਰਟਮੈਂਟਸ ਉਹ ਜਿਹਦੇ ਨਾਲ ਵੀ ਮਤਲਬ ਉਹਨਾਂ ਦੇ ਅਕਾਊਂਟਸ ਹੈਗੇ ਨੇ, ਉਹ ਪੈਸਾ ਜਿਹੜਾ ਆ ਟ੍ਰੇਜਰ ਦੇ ਵਿੱਚ, punjab ਦੀ ਟ੍ਰੇਜਰੀ ਦੇ ਵਿੱਚ ਜਮ੍ਹਾਂ ਕਰਾਇਆ ਜਾਏ, punjab ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਏ। HDFC ਵੱਲੋਂ ਇਹ ਜਿਹੜਾ ਕੋਆਪਰੇਸ਼ਨ ਹੈ ਨਹੀਂ ਕੀਤਾ ਗਿਆ, ਜਿਹਦੇ ਤਹਿਤ ਸਰਕਾਰ ਨੇ HDFC Bank ਨੂੰ ਡੀ-ਐਮਪੈਨਲ ਕਰ ਦਿੱਤਾ।